ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬੀਤੀ ਰਾਤ ਸੈਕਟਰ ਤਿੰਨ ਤਲਵਾੜਾ ਵਿਖੇ ਕੁਆਟਰ ਨੰਬਰ ਪੰਦਰਾਂ ਸੌ ਤੇਰਾਂ ਵਿਖੇ ਚੋਰਾਂ ਨੇ ਗਰਿੱਲ ਨੂੰ ਪੁੱਟ ਕੇ ਚੋਰੀ ਕੀਤੀ, ਜੋ ਕਿ ਇਸ ਘਰ ਦੇ ਵਿੱਚ ਰੰਜਨਾ ਸ਼ਰਮਾ ਆਪਣੇ ਪਤੀ ਨੂੰ ਲੈ ਕੇ ਜਲੰਧਰ ਹਸਪੀਟਲ ਵਿਖੇ ਗਈ ਹੋਈ ਸੀ। ਉਹਨਾਂ ਦੇ ਪਤੀ ਬਿਮਾਰ ਸਨ ਤੇ ਜਦੋਂ ਉਹਨਾਂ ਨੂੰ ਤਲਵਾੜੇ ਤੋਂ ਫੋਨ ਸ਼੍ਰੀਮਤੀ ਕਲਾਵਤੀ ਐਮਸੀ ਜਿਹਦੇ ਵੱਲੋਂ ਜਾਂਦਾ ਹੈ ਕਿ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਚੋਰਾਂ ਦੇ ਵੱਲੋਂ ਚੋਰੀ ਲਗਾਈ ਗਈ ਹੈ, ਤਾਂ ਫਿਰ ਅ, ਰੰਜਨਾ ਸ਼ਰਮਾ ਜੀ ਵਾਪਸ ਆਪਣੇ ਘਰ ਨੂੰ ਆਉਂਦੇ ਹਨ। ਜਦੋਂ ਆਪਣੇ ਘਰ ਵਿੱਚ ਪਰਤਦੇ ਹਨ ਤਾਂ ਦੇਖਦੇ ਹਨ ਵਾਕਿਆ ਹੀ ਸੱਚਮੁੱਚ ਹੀ ਚੋਰਾਂ ਨੇ ਚੋਰੀ ਕਰਕੇ ਸਾਰੇ ਹੀ ਸਮਾਨ ਨੂੰ ਖੁਰਦ-ਬੁਰਦ ਕੀਤਾ ਗਿਆ ਸੀ, ਜੋ ਕਿ ਨਗਦੀ ਵੀ ਲੱਖ ਦੇ ਕਰੀਬ ਲੱਗਦੀ ਵੀ ਸੀ ਰੱਖੀ ਹੋਈ ਸੀ, ਹੋਰ ਗਹਿਣੇ ਜੋ ਵੀ ਸਮਾਨ ਸੀ, ਕੰਪਿਊਟਰ ਵਗੈਰਾ, ਉਹ ਚੋਰ ਚੋਰੀ ਕਰਕੇ ਲੈ ਕੇ ਚਲੇ ਗਏ। ਸੋ ਰੰਜਨਾ ਸ਼ਰਮਾ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਿਤ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਵੀ ਇਸ ਦੀ ਤਹਿਕੀਕਾਤ ਕਰ ਰਹੀ ਹੈ ਤੇ ਉਹਨਾਂ ਨੇ ਗੁਹਾਰ ਲਗਾਈ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਅੱਗੇ ਕਿ ਜਲਦੀ ਤੋਂ ਜਲਦੀ ਚੋਰਾਂ ਨੂੰ ਪਕੜ ਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ, ਤਾਂ ਜੋ ਕਿ ਆਏ ਦਿਨ ਇੱਦਾਂ ਦੀਆਂ ਘਟਨਾਵਾਂ ਫਿਰ ਕਿਤੇ ਹੋਰ ਨਾ ਹੋਣ। ਸੋ ਆਓ ਤੁਸੀਂ ਵੀ ਦੇਖੋ ਇਸ ਘਟਨਾ ਨੂੰ ਚੋਰਾਂ ਨੇ ਕਿਸ ਤਰ੍ਹਾਂ ਅੰਜਾਮ ਕੀਤਾ ਹੈ, ਘਰ ਦਾ ਸਮਾਨ ਕਿਸ ਤਰ੍ਹਾਂ ਖਿੱਲਰ ਵਿਲਰ ਕੀਤਾ ਹੋਇਆ ਹੈ। ਆਓ ਦੇਖੋ ਇਸ ਰਿਪੋਰਟ ਦੇ ਵਿੱਚ।
ਕੰਪਿਊਟਰ ਦਾ ਡਾਟਾ ਦੇਖੋ, ਫਾਈਲਾਂ ਫੂਲਾਂ। ਹੈਲੋ ਦੀਦੀ, ਕਿੱਥੇ ਪਹੁੰਚੇ? ਅੱਛਾ, ਚਲੋ ਠੀਕ। ਹੁਣੇ ਤਾਂ ਮਾਲਕ ਦੱਸ ਸਕਦੇ ਨਾ ਆ ਕੇ, ਜ- ਜਿਹਨੇ ਸਮਾਨ ਰੱਖਿਆ ਹੈ।
ਉਹ ਮਾਲਕ ਦੱਸੇ।
ਸੀਗਾ ਤੇ ਇੱਧਰ ਵੀ ਥੋੜਾ ਕੈਸ਼ ਰੱਖਿਆ ਸੀਗਾ, ਇੱਧਰ ਵੀ ਸੀਗਾ, ਇਹਦੇ ਥੋੜੇ ਗਹਿਣੇ ਪਏ ਸੀਗੇ ਤੇ ਇੱਧਰ ਥੋੜੇ ਚਾਂਦੀ ਦੇ ਭਾਂਡੇ ਸੀਗੇ, ਉਹ ਰੱਖੇ ਸੀਗੇ, ਕੋਇਨ ਵਗੈਰਾ ਸੀਗੇ, ਥੋੜੇ ਚਾਂਦੀ ਦੇ ਸਿੱਕੇ, ਬਰਤਨ ਉਹ ਸੀਗੇ ਤੇ ਨਾਲੇ ਉਸ ਦੀਵਾਨ ਅਹ, ਜਿਹੜੇ ਹੈਗੇ ਉੱਧਰ।
ਜੀ।
ਹਾਂਜੀ, ਇੱਥੇ ਸਾਡਾ ਕੰਪਿਊਟਰ ਸੀਗਾ, ਇਹ ਕੰਪਿਊਟਰ ਸਾਡਾ ਮਿਸਿੰਗ ਹੈ।
ਠੀਕ ਹੈ।
ਹਾਂਜੀ, ਕੰਪਿਊਟਰ ਲੈ ਗਏ ਹੋਏ ਆ। ਇਹਦੇ ਵਿੱਚ ਸਰ ਹੁਣ ਥੋੜਾ ਸਮਾਨ ਸਾਡਾ ਸੀਗਾ, ਉਹ ਜ਼ਰੂਰੀ ਡਾਕੂਮੈਂਟ ਸੀਗੇ, ਉਹ ਡਿਸਟਰੋਏ ਕਰ ਗਏ ਹੋਏ ਆ ਉਹ।
You document.
ਹਾਂਜੀ, ਉਹ ਡਿਸਟਰੋਏ ਕਰ ਗਏ ਹੋਏ ਆ। ਹਾਂਜੀ, ਇਹ ਗ੍ਰਿਲ ਨਾ ਤੋੜ ਕੇ ਅੰਦਰੋਂ ਉਹਨਾਂ ਨੇ ਐਂਟਰ ਕੀਤਾ, ਕਿਉਂਕਿ ਮੈਂ ਇਧਰੋਂ ਦਰਵਾਜ਼ਾ ਬਾਹਰ ਬਾਹਰ ਕੁੰਡੀ ਲਗਾਈ ਸੀ, ਫਿਰ ਇਹ ਵਿੰਡੋ ਉਹਨਾਂ ਨੇ ਤੋੜੀ ਹੈ ਇਹ ਵਾਲੀ, ਤੇ ਇਹਦੇ ਵਿੱਚੋਂ ਗਏ। ਇਹਦੇ ਵਿੱਚ ਮੈਂ ਥੋੜਾ ਪੈਸੇ ਹੋਰ ਰੱਖੇ ਸੀ, ਜਿੱਦਾਂ ਅਸੀਂ ਅਹ, ਅਹ, ਆਪਣੇ ਘਰ ਦੇ ਲਈ ਰੱਖ ਛੱਡਦੇ ਆ ਜਿੱਦਾਂ ਥੋੜੇ ਐਕਸਟਰਾ ਪੈਸੇ ਕਈ ਵਾਰ, ਉਹ ਵੀ ਇੱਧਰੋਂ ਮਿਸਿੰਗ ਹੈ।
ਹਾਂ, ਆਪ ਜੀ ਦਾ ਪੂਜਾ ਰੂਮ ਸੀਗਾ?
ਨਹੀਂ, ਇਹ ਸਰ ਦਾ- ਹਾਂਜੀ, ਇਹ ਮੇਰਾ ਪੂਜਾ ਪੂਜਾ ਰੂਮ ਵੀ ਹੈ ਤੇ ਹਾਂ, ਇਹ ਵੀ ਖਰਾਬ, ਉਹ ਵੀ ਡਿਸਟਰੋਏ ਕਰ ਗਏ।
ਪੂਜਾ ਰੂਮ ਸੀ, ਪੂਜਾ ਰੂਮ ਵੀ ਤੋੜ ਕੇ ਉਹਨਾਂ ਵੀ ਡਿਸਟਰੋਏ ਕਰ ਗਿਆ ਜੀ। ਬੜੀ ਮਾੜੀ ਗੱਲ ਹੈ।
ਹਾਂਜੀ, ਮਤਲਬ ਜਿਹੜਾ ਮੇਰਾ ਬੈੱਡ ਬਾਕਸ ਹੈ, ਉਹਨੂੰ ਖੋਲ ਕੇ ਦੇਖਿਆ ਹੋਇਆ ਉਹਦੇ ਵਿੱਚ।
ਆਹ ਟੀਵੀ ਬਚ ਗਿਆ।
ਹਾਂਜੀ, ਟੀਵੀ ਇਹ ਵਾਲਾ ਬਚਿਆ ਕਿਉਂਕਿ ਇਹ ਸਰ ਮੇਰੇ ਖਿਆਲ ਚੋਂ ਨਿਕ- ਇੱਧਰੋਂ ਨਿਕਾਲ ਨਹੀਂ ਸੀ ਸਕਦੇ।
ਐਲਈਡੀ ਵੀ ਬਚ ਗਿਆ।
ਐਲਈਡੀ ਵੀ ਕਿਉਂਕਿ ਨਿਕਾਲ ਨਹੀਂ ਸੀ ਸਕਦੇ ਇੱਧਰੋਂ।
ਆਹ ਮਤਲਬ ਵਾਪਸੀ ਇਧਰ ਗਏ ਹੋਣਗੇ ਇਹ ਇਸ ਗਿਰੇ ਹੋਏ।
ਹਾਂਜੀ, ਇੱਧਰੋਂ ਹੀ ਵਾਪਸੀ ਗਏ ਹੋਣਗੇ ਨਾ। ਹਾਂ, ਇਸ ਕਰਕੇ ਇਹ ਬਚ ਗਿਆ ਸਮਾਨ। ਕੰਪਿਊਟਰ ਦਾ ਸਾਈਜ਼ ਥੋੜਾ ਛੋਟਾ ਸੀ, ਇਸ ਕਰਕੇ ਕੰਪਿਊਟਰ ਲੈ ਗਏ। ਹਾਂਜੀ ਸਰ, ਉਹਨੂੰ ਵੀ ਉਹਦਾ ਵੀ ਸਾਰਾ ਕੁਝ ਕੀਤਾ ਪਿਆ, ਸਾਰੇ ਕੱਪੜੇ ਕੁਪੜੇ ਰੱਖੇ ਰਹੇ ਨੇ।
ਆਹ ਦੂਸਰਾ ਰੂਮ ਹੈ ਜੀ।
ਹਾਂਜੀ।
ਲਗਭਗ ਸਾਰਾ ਹੀ ਕੁਝ ਲੱਗਦਾ ਖਿਲਾਰ ਗਿਆ ਤੁਹਾਡਾ ਜੀ।
ਹਾਂਜੀ, ਸਾਰਾ ਸਾਰਾ ਕੁਝ ਹੀ ਸਰ, ਇੱਕ ਇੱਕ ਚੀਜ਼ ਨੂੰ, ਈਵਨ ਮੇਰੇ ਕਿਚਨ ਦੇ ਵਿੱਚ ਰਾਤ ਨੂੰ ਉਹਨਾਂ ਨੇ ਚਾਹ ਚੂ ਬਣਾ ਕੇ ਵੀ ਪੀਤੀ ਪਈ ਹੈ।
ਇੱਥੇ ਕਿਚਨ ਦੇ ਵਿੱਚ
ਹਾਂਜੀ ਹਾਂਜੀ
ਇਹਦਾ ਮਹਿਸੂਸ ਹੁੰਦਾ ਜੀ ਚਾਹ ਬਣਾ ਕੇ ਪੀ ਕੇ ਤੇ ਫਿਰ ਰਾਤ ਨੂੰ ਰਹੇ ਨਾ ਹੋਣਗੇ।
ਹਾਂਜੀ, ਹਾਂ, ਹੋ ਸਕਦਾ ਹੈ, ਹੋ ਸਕਦਾ ਸਰ, ਕਿਉਂਕਿ ਅਹ, ਮੇਰੇ ਚਾਹ ਵਾਲਾ ਪੋਟ ਜਿਹੜਾ ਉਹ ਸਾਰਾ ਦੁੱਧ ਵਗੈਰਾ ਵਗੈਰਾ ਬਾਹਰ ਨਿਕਲਿਆ ਪਿਆ।
ਅੱਛਾ।
ਹਾਂਜੀ।
ਜਾਣਾ ਫਿਰ ਕਿੱਥੇ ਜਾਣਾ ਸੀ? ਸੋਨੂੰ ਥਾਪਰ, ਉਹਨਾਂ ਨਾਲ ਵੀ ਗੱਲ ਹੋਈ, ਮੈਂ ਕਿਹਾ ਉਹ ਘਰ ਪਹੁੰਚਦੇ ਜਦੋਂ ਮੈਂ ਫਿਰ ਕਰਦੀ ਹਾਂ ਫੋਨ।
ਹਾਂਜੀ ਮੈਡਮ ਜੀ, ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰੰਜਨਾ ਸ਼ਰਮਾ ਹੈ ਜੀ।
ਤੁਸੀਂ ਇੱਥੇ ਸੈਕਟਰ ਤਿੰਨ ਤਲਵਾੜਾ ਵਿੱਚ ਕਿੰਨੇ ਸਾਲ ਤੋਂ ਰਹਿ ਰਹੇ ਇਸ ਕੁਆਟਰ 'ਚ?
ਅਹ, ਸਾਨੂੰ ਹੋ ਗਏ ਹੋਣਗੇ ਅਪਰੋਕਸੀਮੇਟਲੀ ਅੱਠ ਸਾਲ ਤਾਂ ਹੋ ਹੀ ਗਏ ਹੈ।
ਆਹ ਜਿਹੜੀ ਚੋਰੀ ਹੋਈ ਹੈ, ਕੱਲ੍ਹ ਰਾਤ ਦੀ ਹੋਈ ਹੈ ਨਾ?
ਅਹ, ਹਾਂਜੀ, ਮੈਨੂੰ ਤਾਂ ਇਹੀ ਪਤਾ ਲੱਗਾ ਕਿ ਐਕਚੁਅਲੀ ਮੈਂ ਇੱਥੇ ਹੈ ਨਹੀਂ ਸੀਗੀ, ਮੇਰੇ ਹਸਬੰਡ ਬਿਮਾਰ ਹੈ।
ਤੁਸੀਂ ਕਿ- ਕਿੱਥੇ ਗਏ ਸੀ ਤੁਸੀਂ?
ਮੈਂ ਜਲੰਧਰ ਗਈ ਸੀ, ਮੇਰੇ ਹਸਬੰਡ ਬਿਮਾਰ ਹੈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਜਲੰਧਰ ਗਿਆ ਨੂੰ?
ਜਲੰਧਰ ਅੱਜ ਦੋ ਦਿਨ ਹੋ ਗਏ ਸਾਨੂੰ ਗਿਆ ਨੂੰ, ਮੰਗਲਵਾਰ ਗਏ।
ਤੁਹਾਨੂੰ ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਚੋਰੀ ਹੋਈ ਸਾਡੇ ਘਰ?
ਮੈਨੂੰ ਨਾ ਸਾਡੇ ਇੱਧਰ ਦੇ ਸੈਕਟਰ ਤਿੰਨ ਦੇ ਐਮਸੀ ਹੈ ਕਲਾਵਤੀ ਆਂਟੀ, ਅਹ ਹਾਂਜੀ, ਉਹਨਾਂ ਨੇ ਮੈਨੂੰ ਨਾ ਫੋਨ ਕਰਕੇ ਦੱਸਿਆ ਕਿ ਮੈਡਮ, ਤੁਹਾਡੇ ਘਰ ਚੋਰੀ ਹੋ ਗਈ ਹੈ, ਮੇਰੇ ਬੇਟੇ ਨੇ ਦੇਖਿਆ, ਉੱਧਰ ਗਿਆ ਸੀ ਮੇਰੇ ਬੇਟੇ, ਤੇ ਤੁਸੀਂ ਜਰਾ ਕਿਸੇ ਨੂੰ ਆਪਣੇ ਘਰਦਿਆਂ ਨੂੰ ਭੇਜ ਕੇ ਪਤਾ ਕਰ ਲਓ ਤੇ ਆਪਣੇ ਪਾਪਾ ਵਗੈਰਾ ਨੂੰ ਜਰਾ ਦੇਖ ਆਉਣ।
ਹਾਂਜੀ।
ਫਿਰ ਜਦੋਂ ਇਹਨਾਂ ਸਾਰਿਆਂ ਨੇ ਦੇਖਿਆ, ਫਿਰ ਮੈਨੂੰ ਪਤਾ ਚੱਲਿਆ ਕਿ ਮੇਰੇ ਘਰ ਚੋਰੀ ਹੋਈ ਹੋਈ ਹੈ।
ਤੁਸੀਂ ਜਦੋਂ ਆਏ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਦੇਖਿਆ, ਕਿਸ ਤਰ੍ਹਾਂ ਸਮਾਨ ਸਮੂਨ ਨਿਕਲਿਆ ਸੀ, ਕਿੱਦਾਂ ਚੱਲ ਰਿਹਾ?
ਅਹ ਹਾਂਜੀ ਸਰ, ਜਦੋਂ ਮੈਂ ਆ ਕੇ ਆਪਣੇ ਘਰ ਦਾ ਮਾਹੌਲ ਦੇਖਿਆ ਤਾਂ ਸਰ ਹਰ ਇੱਕ ਚੀਜ਼, ਮੇਰੇ ਇੱਕ ਘਰ ਦੀ ਇੱਕ ਇੱਕ ਚੀਜ਼, ਕਿਚਨ ਤੱਕ ਦਾ ਇੱਕ ਇੱਕ ਸਮਾਨ, ਡਿੱਬਾ, ਸਭ ਕੁਝ ਜਿਹੜਾ ਉਹਨਾਂ ਨੇ ਖੋਲ ਕੇ ਦੇਖਿਆ ਹੋਇਆ।
ਕਿੰਨਾ ਕੁ ਸਮਾਨ ਚੋਰੀ ਹੋਇਆ, ਕੋਈ ਹੈ ਕੋਈ ਆਈਡੀਆ ਇਹਦਾ?
ਅਹ ਹਾਂਜੀ ਸਰ, ਮੈਨੂੰ ਆਈਡੀਆ ਜੋ ਮੈਂ ਇੱਕਦਮ ਦੇਖਣ ਤੇ ਮੈਂ ਅਹ, ਦੇਖਿਆ ਉਹ ਤਾਂ ਸਰ ਇਹ ਹੈਗਾ ਕਿ ਅਹ, ਜਿੱਦਾਂ ਮੇਰਾ ਥੋੜੇ ਗਹਿਣੇ ਵੀ ਚੋਰੀ ਹੋਏ ਹੈ ਤੇ ਚਾਂਦੀ ਦਾ ਸਮਾਨ ਵੀ ਚੋਰੀ ਹੋਇਆ, ਪਿੱਤਲ ਦਾ।
ਕੋਈ ਨਕਦੀ ਪੈਸੇ ਵੀ ਸੀਗੇ?
ਹਾਂਜੀ, ਨਗਦੀ ਪੈਸੇ ਵੀ ਸੀਗੇ, ਲੱਖ ਕੁ ਰੁਪਇਆ ਮੇਰਾ ਨਗਦੀ ਵੀ ਸੀਗਾ ਤੇ ਅਹ, ਸਾਰੀ ਚਾਂਦੀ ਦੇ, ਪਿੱਤਲ ਦੇ ਤੇ ਇਹ ਨਗਦੀ, ਇਹ ਸਾਰਾ ਚੋਰੀ ਹੋਇਆ। ਬਾਕੀ ਹੋਰ ਵੀ ਮੇਰਾ ਰਾਸ਼ਨ ਪਾਣੀ ਦਾ ਸਮਾਨ ਵੀ ਸੀਗਾ ਕਾਫੀ, ਜਿਹੜਾ ਚੋਰੀ ਹੋ ਗਿਆ, ਤੇ ਪਿੱਤਲ ਦੇ ਭਾਂਡੇ ਸੀਗੇ ਕੁਛ, ਉਹ ਵੀ ਲੈ ਗਏ।
ਹੋਰ ਵੀ ਕੰਪ- ਕੰਪਿਊਟਰ ਵੀ?
ਹਾਂਜੀ, ਕੰਪਿਊ ਹਾਂਜੀ ਕੰਪਿਊਟਰ ਵੀ ਚੋਰੀ ਕਰਕੇ ਲੈ ਗਿਆ। ਬਾਕੀ ਸਰ ਦੇਖ ਕੇ ਪਤਾ ਚੱਲੇਗਾ, ਕਿਉਂਕਿ ਉਹਨੇ ਬਹੁਤ ਸਾਰੀਆਂ ਚੀਜ਼ਾਂ ਖੋਲੀਆਂ ਹੋਈਆਂ ਇੱਕ ਇੱਕ ਚੀਜ਼।
ਤੁਹਾਡੇ ਪਤੀ ਜੀ ਕਿੰਨੇ ਚਿਰ ਤੋਂ ਬਿਮਾਰ ਹੈਗੇ ਉੱਥੇ?
ਅਹ ਮੇਰੇ ਹਸਬੰਡ ਤਾਂ ਕਾਫੀ ਚਿਰ ਤੋਂ ਬਿਮਾਰ ਚੱਲ ਰਹੇ ਆ। ਦੋ ਇਸ ਵੇਲੇ ਉਹ ਹੈਗੇ ਆ ਜਲੰਧਰ ਦੇ ਵਿੱਚ ਵਾਸਲ ਹਸਪੀਟਲ ਦੇ ਵਿੱਚ ਹੈ ਐਡਮਿਟ।
ਕਿਹੜੇ ਹਸਪੀਟਲ ਹੈਗੇ ਉੱਥੇ? ਤੁਸੀਂ ਇਹਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਹੈ?
ਹਾਂਜੀ ਸਰ, ਦੇ ਦਿੱਤੀ ਹੈ ਉਹਨਾਂ ਨੂੰ, ਮੇਰੀ ਐਬਸੈਂਸ ਦੇ ਵਿੱਚ ਆਈ ਸੀ ਪੁਲਿਸ ਤੇ ਹਜੇ ਤੱਕ।
ਅੱਛਾ, ਦੇ ਗਏ, ਮੌਕਾ ਦੇ ਗਏ ਹੋ?
ਹਾਂ, ਮੌਕੇ ਤੇ ਉਹ ਦੇਖ ਗਏ ਆ।
ਅੱਛਾ, ਕੀ ਆਸ਼ਵਾਸਨ ਦਵਾ ਗਏ ਤੁਹਾਨੂੰ? ਤੁਸੀਂ ਮੌਕੇ ਤੇ ਨਹੀਂ ਸੀ?
ਮੈਂ ਮੌਕੇ ਤੇ ਨਹੀਂ ਸੀ ਸਰ।
ਘਰ ਵਿੱਚ ਸੀ ਕੋਈ?
ਮੈਂ ਮਤਲਬ ਮੈਨੂੰ ਜਦੋਂ ਪਤਾ ਚੱਲਿਆ ਤਾਂ ਮੈਂ ਜਲੰਧਰ ਤੋਂ ਵਾਪਸ ਆਈ ਹਾਂ ਹੁਣ।
ਅੱਛਾ ਜੀ, ਤੁਸੀਂ ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਜਾਂ
ਹਾਂਜੀ, ਮੈਂ ਬਸ ਇਹ ਮੰਗ ਕਰਦੀ ਹਾਂ ਕਿ ਜਿਹੜੇ ਜਿਹੜੇ ਚੋਰ ਹੈ ਉਹ ਪਕੜੇ ਜਾਣ ਤੇ ਜੋ
ਤੁਹਾਨੂੰ ਕੋਈ ਤੁਹਾਡੀ ਪੀਐਸਆ ਦੀ ਗੁਆਂਢ ਗੁਆਂਢ ਦੇ ਵਿੱਚ ਕੋਈ ਲਾਗਬਾਜੀ ਨਹੀਂ ਜਿਸ ਕਰਕੇ ਕੋਈ ਵਾਰਦਾਤ ਹੋਈ?
ਨਹੀਂ ਸਰ, ਆਂਢ ਗੁਆਂਢ ਦੇ ਵਿੱਚ ਐਕਚੁਅਲੀ ਨਾ ਕੋਈ ਕੋਈ ਇਦਾਂ ਦਾ ਨਹੀਂ ਹੈ ਜਿਹਦੇ ਨਾਲ ਮੇਰੀ ਲਾਗਬਾਜੀ ਹੋਵੇ। ਸਾਰਿਆਂ ਨਾਲ ਬਹੁਤ ਹੀ ਪਿਆਰ ਭਰਿਆ ਸਾਡਾ ਹੈਗਾ ਵਰਤਾਅ, ਵਧੀਆ ਹੈ ਸਭ ਨਾਲ। ਸ਼ੱਕ ਨਹੀਂ ਹੈ ਕਿਸੇ ਨੇ ਲਾਗਬਾਜੀ ਲਈ ਕੀਤਾ ਹੋਵੇਗਾ ਸੀਗਾ।
ਜੀ।
ਤੇ ਇੱਧਰ ਵੀ ਥੋੜਾ ਕੈਸ਼ ਰੱਖਿਆ ਸੀਗਾ, ਇੱਧਰ ਵੀ ਸੀਗਾ, ਇਹਦੇ ਥੋੜੇ ਗਹਿਣੇ ਪਏ ਸੀਗੇ ਤੇ ਇੱਧਰ ਥੋੜੇ ਚਾਂਦੀ ਦੇ ਭਾਂਡੇ ਸੀਗੇ, ਉਹ ਰੱਖੇ ਸੀਗੇ, ਕੋਇਨ ਵਗੈਰਾ ਸੀਗੇ, ਥੋੜੇ ਚਾਂਦੀ ਦੇ ਸਿੱਕੇ, ਬਰਤਨ ਉਹ ਸੀਗੇ। ਤੇ ਨਾਲੇ ਉਸ ਦੀਵਾਨ ਅਹ ਜਿਹੜੇ ਹੈਗੇ ਉੱਧਰ। ਹਾਂਜੀ, ਇੱਥੇ ਸਾਡਾ ਕੰਪਿਊਟਰ ਸੀਗਾ, ਇਹ ਕੰਪਿਊਟਰ ਸਾਡਾ ਮਿਸਿੰਗ ਹੈ।
ਠੀਕ ਹੈ।
ਹਾਂਜੀ, ਕੰਪਿਊਟਰ ਲੈ ਗਏ ਹੋਏ ਆ। ਇਹਦੇ ਵਿੱਚ ਸਰ ਹੁਣ ਥੋੜਾ ਸਮਾਨ ਸਾਡਾ ਸੀਗਾ, ਉਹ ਜ਼ਰੂਰੀ ਡਾਕੂਮੈਂਟ ਸੀਗੇ, ਉਹ ਡਿਸਟਰੋਏ ਕਰ ਗਏ ਹੋਏ ਆ ਉਹ।
You document.
ਹਾਂਜੀ, ਉਹ ਡਿਸਟਰੋਏ ਕਰ ਗਏ ਹੋਏ ਆ। ਹਾਂਜੀ, ਇਹ ਗ੍ਰਿਲ ਨਾ ਤੋੜ ਕੇ ਅੰਦਰੋਂ ਉਹਨਾਂ ਨੇ ਐਂਟਰ ਕੀਤਾ, ਕਿਉਂਕਿ ਮੈਂ ਇਧਰੋਂ ਦਰਵਾਜ਼ਾ ਬਾਹਰ ਬਾਹਰ ਕੁੰਡੀ ਲਗਾਈ ਸੀ, ਫਿਰ ਇਹ ਵਿੰਡੋ ਉਹਨਾਂ ਨੇ ਤੋੜੀ ਹੈ ਇਹ ਵਾਲੀ, ਤੇ ਇਹਦੇ ਵਿੱਚੋਂ ਗਏ। ਇਹਦੇ ਵਿੱਚ ਮੈਂ ਥੋੜਾ ਪੈਸੇ ਹੋਰ ਰੱਖੇ ਸੀ, ਜਿੱਦਾਂ ਅਸੀਂ ਅਹ, ਅਹ, ਆਪਣੇ ਘਰ ਦੇ ਲਈ ਰੱਖ ਛੱਡਦੇ ਹਾਂ, ਜਿੱਦਾਂ ਥੋੜੇ ਐਕਸਟਰਾ ਪੈਸੇ ਕਈ ਵਾਰ, ਉਹ ਵੀ ਇਧਰੋਂ ਮਿਸਿੰਗ ਹੈ।
ਹਾਂ, ਆਪ ਜੀ ਦਾ ਪੂਜਾ ਰੂਮ ਸੀਗਾ?
ਨਹੀਂ, ਇਹ ਸਰ ਦਾ- ਹਾਂਜੀ, ਇਹ ਮੇਰਾ ਪੂਜਾ ਪੂਜਾ ਰੂਮ ਵੀ ਹੈ ਤੇ ਹਾਂ, ਇਹ ਵੀ ਖਰਾਬ, ਉਹ ਵੀ ਡਿਸਟਰੋਏ ਕਰ ਗਏ।
ਪੂਜਾ ਰੂਮ ਸੀ, ਪੂਜਾ ਰੂਮ ਵੀ ਤੋੜ ਕੇ ਉਹਨਾਂ ਵੀ ਡਿਸਟਰੋਏ ਕਰ ਗਿਆ ਜੀ। ਬੜੀ ਮਾੜੀ ਗੱਲ ਹੈ।
ਹਾਂਜੀ, ਮਤਲਬ ਜਿਹੜਾ ਮੇਰਾ ਬੈੱਡ ਬਾਕਸ ਹੈ ਉਹਨੂੰ ਖੋਲ ਕੇ ਦੇਖਿਆ ਹੋਇਆ ਉਹਦੇ ਵਿੱਚੋਂ।
ਆਹ ਟੀਵੀ ਬਚ ਗਿਆ,
ਹਾਂਜੀ, ਟੀਵੀ ਇਹ ਵਾਲਾ ਬਚਿਆ, ਕਿਉਂਕਿ ਇਹ ਸਰ ਮੇਰੇ ਖਿਆਲ ਚੋਂ ਨਿਕ- ਇੱਧਰੋਂ ਨਿਕਾਲ ਨਹੀਂ ਸੀ ਸਕਦੇ।
ਐਲਈਡੀ ਵੀ ਬਚ ਗਿਆ।
ਐਲਈਡੀ ਵੀ ਕਿਉਂਕਿ ਨਿਕਾਲ ਨਹੀਂ ਸੀ ਸਕਦੇ ਇੱਧਰੋਂ।
ਆਹ ਲੱਗਦਾ ਵਾਪਸੀ ਇੱਧਰ ਗਏ ਹੋਗੇ ਇਹ ਇਸ ਗਿਰੇ ਰਹੇ।
ਹਾਂਜੀ, ਇੱਧਰੋਂ ਹੀ ਵਾਪਸੀ ਗਏ ਹੋਣਗੇ ਨਾ। ਹਾਂ, ਇਸ ਕਰਕੇ ਬਚ ਗਿਆ ਸਮਾਨ।
ਠੀਕ
ਕੰਪਿਊਟਰ ਦਾ ਸਾਈਜ਼ ਥੋੜਾ ਛੋਟਾ ਸੀ, ਇਸ ਕਰਕੇ ਕੰਪਿਊਟਰ ਲੈ ਗਏ।
ਠੀਕ।
ਹਾਂਜੀ ਸਰ, ਉਹਨੂੰ ਵੀ ਉਹਦਾ ਵੀ ਸਾਰਾ ਕੁਝ ਕੀਤਾ ਪਿਆ, ਸਾਰੇ ਕੱਪੜੇ ਕੁਪੜੇ ਰੱਖੇ ਰਹੇ।
ਆਹ ਦੂਸਰਾ ਰੂਮ ਹੈ ਜੀ।
ਹਾਂਜੀ।
ਲਗਭਗ ਸਾਰਾ ਹੀ ਕੁਝ ਲੱਗਦਾ ਖਿਲਾਰ ਗਿਆ ਤੁਹਾਡਾ ਜੀ।
ਹਾਂਜੀ, ਸਾਰਾ ਸਾਰਾ ਕੁਝ ਹੀ ਸਰ, ਇੱਕ ਇੱਕ ਚੀਜ਼ ਨੂੰ। ਈਵਨ ਮੇਰੇ ਕਿਚਨ ਦੇ ਵਿੱਚ ਰਾਤ ਨੂੰ ਉਹਨਾਂ ਨੇ ਚਾਹ ਚੂ ਬਣਾ ਕੇ ਵੀ ਪੀਤੀ ਪਈ ਹੈ।
ਇੱਥੇ ਕਿਚਨ ਦੇ ਵਿੱਚ
ਹਾਂਜੀ ਹਾਂਜੀ
ਇੱਦਾਂ ਮਹਿਸੂਸ ਹੁੰਦਾ ਜੀ ਚਾਹ ਬਣਾ ਕੇ ਪੀ ਕੇ ਤੇ ਫਿਰ ਰਾਤ ਨੂੰ ਰਹੇ ਨਾ ਹੋਣੀ
ਹਾਂਜੀ, ਹਾਂ, ਹੋ ਸਕਦਾ ਹੈ, ਹੋ ਸਕਦਾ ਸਰ, ਕਿਉਂਕਿ ਅਹ, ਮੇਰੇ ਚਾਹ ਵਾਲਾ ਪੋਟ ਜਿਹੜਾ ਉਹ ਸਾਰਾ ਦੁੱਧ ਵਗੈਰਾ ਵਗੈਰਾ ਬਾਹਰ ਨਿਕਲਿਆ ਪਿਆ।
ਅੱਛਾ,
ਹਾਂਜੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.